ਕਿ ਜੋ ਇਹ ਸੀਟ ਖਾਲੀ ਹੋਈ ਹੈ, ਇੱਕ ਵਿਧਾਇਕ ਦੇ ਕਾਰਨ ਉਹਨੇ ਪਹਿਲੇ ਅਸਤੀਫਾ ਦੇ ਦਿੱਤਾ ਔਰ ਬਾਅਦ ਵਿੱਚ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਪੰਜ ਸਾਲ ਵਾਸਤੇ ਐਮਐਲਏ ਬਣਾਇਆ ਸੀ, ਉਹ ਦੋ ਸਾਲ ਵਾਸਤੇ ਵਿੱਚ ਛੱਡ ਗਿਆ। ਉਹਨਾਂ ਨੇ ਉਹਨਾਂ ਦੇ ਵੋਟਾਂ ਦੀ ਬੇਕਦਰੀ ਕੀਤੀ ਹੈ, ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਹੈ ਔਰ ਜਨਤਾ ਨੇ ਮਨ ਬਣਾ ਲਿਆ ਹੈ ਕਿ ਇਸ ਵਾਰੀ ਐਸੇ ਇਨਸਾਨ ਨੂੰ ਉਹਨਾਂ ਨੇ ਵੋਟਾਂ ਨਾ ਪਾ ਕੇ ਜੋ ਮੌਜੂਦਾ ਸਰਕਾਰ ਹੈ, ਜੋ ਲੋਕਾਂ ਦੇ ਕੰਮ ਕਰ ਰਹੀ ਹੈ, ਜੋ ਲੋਕਾਂ ਦੇ ਕੰਮ ਕਰ ਸਕਦੀ ਹੈ, ਉਸ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਏਗੀ ਔਰ ਪਹਿਲੇ ਨਾਲੋਂ ਜ਼ਿਆਦਾ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਇਲਾਕਾ ਜਿੱਤੇਗੀ, ਜਲੰਧਰ ਵੈਸਟ ਜਿੱਤੇਗੀ, ਇਹ ਮੇਰਾ ਪੂਰਾ ਯਕੀਨ ਹੈ। ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਨਾਲ ਸਾਡੇ ਨੈਸ਼ਨਲ ਜਨਰਲ ਸੈਕਟਰੀ ਸੰਗਠਨ ਸ਼੍ਰੀਮਾਨ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਟਿਕਟ ਦੇ ਕੇ ਨਵਾਜਿਆ ਹੈ। ਔਰ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਸਾਹਿਬਾਨ, ਸਾਰੇ ਕਾਰਜਕਰਤਾ ਨੂੰ ਨਾਲ ਲੈ ਕੇ, ਲੀਡਰ ਸਾਹਿਬਾਨ ਨੂੰ ਅਸੀਂ ਜੋ ਇਲੈਕਸ਼ਨ ਤੱਕ ਆਰਾਮ ਨਹੀਂ ਕਰਾਂਗੇ ਔਰ ਭਾਰੀ ਬਹੁਮਤ ਨਾਲ ਜਿੱਤਾਂਗੇ, ਕਿਉਂਕਿ ਜਿਵੇਂ ਪਹਿਲੇ ਦੱਸਿਆ ਗਿਆ ਡਾਕਟਰ ਚੀਮਾ ਸਾਹਿਬ ਨੇ, ਉਹਦੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਮੈਂਬਰ ਪਾਰਲੀਮੈਂਟ ਔਰ ਸਾਡੇ ਸ਼੍ਰੀ ਅਮਨ ਅਰੋੜਾ ਜੀ, ਪਵਨ ਕੁਮਾਰ ਟੀਨੂ ਜੀ, ਮੈਡਮ ਥਿਆੜਾ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਜੋ ਇਹ ਸੀਟ ਖਾਲੀ ਹੋਈ ਹੈ, ਇੱਕ ਵਿਧਾਇਕ ਦੇ ਕਾਰਨ ਉਹਨੇ ਪਹਿਲੇ ਅਸਤੀਫਾ ਦੇ ਦਿੱਤਾ ਔਰ ਬਾਅਦ ਵਿੱਚ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਪੰਜ ਸਾਲ ਵਾਸਤੇ ਐਮਐਲਏ ਬਣਾਇਆ ਸੀ, ਉਹ ਦੋ ਸਾਲ ਵਾਸਤੇ ਵਿੱਚ ਛੱਡ ਗਿਆ। ਉਹਨਾਂ ਨੇ ਉਹਨਾਂ ਦੇ ਵੋਟਾਂ ਦੀ ਬੇਕਦਰੀ ਕੀਤੀ ਹੈ, ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਹੈ ਔਰ ਜਨਤਾ ਨੇ ਮਨ ਬਣਾ ਲਿਆ ਹੈ ਕਿ ਇਸ ਵਾਰੀ ਐਸੇ ਇਨਸਾਨ ਨੂੰ ਉਹਨਾਂ ਨੇ ਵੋਟਾਂ ਨਾ ਪਾ ਕੇ ਜੋ ਮੌਜੂਦਾ ਸਰਕਾਰ ਹੈ, ਜੋ ਲੋਕਾਂ ਦੇ ਕੰਮ ਕਰ ਰਹੀ ਹੈ, ਜੋ ਲੋਕਾਂ ਦੇ ਕੰਮ ਕਰ ਸਕਦੀ ਹੈ, ਉਸ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਏਗੀ ਔਰ ਪਹਿਲੇ ਨਾਲੋਂ ਜ਼ਿਆਦਾ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਇਲਾਕਾ ਜਿੱਤੇਗੀ, ਜਲੰਧਰ ਵੈਸਟ ਜਿੱਤੇਗੀ, ਇਹ ਮੇਰਾ ਪੂਰਾ ਯਕੀਨ ਹੈ।